ਤੁਹਾਡਾ ਆਪਣਾ ਸੁਖਵਿੰਦਰ ਕੋਹਲੀ ਤੇ ਬਿਲਕੁਲ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਸੈਨਪੁਰੀ ਚੌਂਕ ਦੀਆਂ, ਜਿੱਥੇ ਕਿ ਹੋਟਲ R S ਦੇ ਵਿੱਚ ਇੱਕ ਪੁਲਿਸ ਦੀ ਵੱਡੀ ਰੇਡ ਪਈ ਆ, ਜਿਸ ਵਿੱਚ ਛੇ ਲੜਕੇ ਜਿਹੜੇ ਦੱਸੇ ਜਾ ਰਹੇ ਆ ਇੱਥੋਂ ਅ, ਫੜੇ ਗਏ ਆ, ਜਿੱਥੇ ਕਿ ਏ ਡਿਵੀਜ਼ਨ ਦੀ ਗੱਡੀ ਜਿਹੜੀ ਇੱਥੇ ਐਸਐਚਓ ਸਾਹਿਬ ਸਮੇਤ ਜਿਹੜੇ ਪਹੁੰਚੇ ਤੇ ਹੋਰ ਵੀ ਪੁਲਿਸ ਅਧਿਕਾਰੀ ਪਹੁੰਚੇ ਆ। ਜੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਲੋਕ ਜਿਹੜੇ ਇੱਥੇ ਕਾਫੀ ਜਮ੍ਹਾਂ ਨੇ, ਪੁਲਿਸ ਦੀਆਂ ਗੱਡੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਵੇਖ ਸਕਦੇ ਕਿ ਲੋਕਾਂ ਦਾ ਰਸ਼ ਜਿਹੜਾ ਇੱਥੇ ਅੱਗੇ ਦੇਖਣ 'ਚ ਮਿਲ ਰਿਹਾ ਤੇ ਇੱਕ ਵੱਡੀ ਜਿਹੜੀ ਹੈ ਅ, ਰੇਡ ਹੈ ਪੁਲਿਸ ਦੀ, ਉਹ ਇੱਥੇ ਪਈ ਹੈ। ਤੇ ਬਿਲਕੁਲ ਉਹਦੇ ਵਿੱਚ ਅ, ਜਿਸ ਤਰ੍ਹਾਂ ਜਾਣਕਾਰੀ ਮੁਤਾਬਕ ਪਤਾ ਲੱਗ ਰਿਹਾ ਕਿ ਜਿਹੜੇ ਅ, ਛੇ ਲੜਕੇ ਇਸ ਵਕਤ ਫੜੇ ਗਏ ਨੇ। ਤੇ ਫਿਲਹਾਲ ਜਿਹੜੀਆਂ ਮੈਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਿਹਾ ਕਿ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੀ ਇਹ ਡਿਵੀਜ਼ਨ ਰਾਮਬਾਗ ਦੀ ਗੱਡੀ ਜਿਹੜੀ ਇੱਥੇ ਆ ਪਹੁੰਚੀ ਹੋਈ ਹੈ ਤੇ ਜਿਹੜੀ ਪੁਲਿਸ ਵੱਲੋਂ ਹਜੇ ਕੋਈ ਵੀ ਬਿਆਨ ਨਹੀਂ ਜਿਹੜਾ ਇੱਥੇ ਹਜੇ ਤੱਕ ਸਾਡੇ ਕੋਲ ਪਹੁੰਚਿਆ ਕਿ ਜਿਹੜੀ ਪੁਲਿਸ ਹਜੇ ਅੰਦਰ ਅ, ਜਿਹੜੀ ਮੌਜੂਦ ਹੈ ਇਸ ਵਕਤ। ਤੇ ਜਿਹੜੀਆਂ ਤਸਵੀਰਾਂ ਤੁਹਾਨੂੰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿੱਦਾਂ ਦੱਸਿਆ ਜਾ ਰਿਹਾ ਕਿ ਦੋ ਚੱਕਰ ਲੱਗ ਚੁੱਕੇ ਆ ਕਿ ਜਿਹਦੇ ਵਿੱਚ ਤਿੰਨ ਤਿੰਨ ਕਰਕੇ ਜਿਹੜੇ ਮੁੰਡੇ ਆ ਉਹ ਲੈ ਜਾਏ ਗਏ ਆ ਤੇ ਫਿਲਹਾਲ ਅ, ਫੇਰ ਗੱਡੀਆਂ ਜਿਹੜੀਆਂ ਇੱਥੇ ਪ੍ਰੋਪਰ ਜਿਹੜੀਆਂ ਮ- ਗੇਟ ਦੇ ਅੱਗੇ ਲੱਗ ਚੁੱਕੀਆਂ ਨੇ। ਤੇ ਫਿਲਹਾਲ ਦੇਖ ਸਕਦੇ ਹੋ ਕਿ ਦੋਵਾਂ ਪਾਸੇ ਜਿਹੜੀਆਂ ਅ, ਗੱਡੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ ਤੇ ਜਿਹੜਾ R S ਹੋਟਲ ਦੇ ਵਿੱਚ ਜਿਹੜੀ ਹੈ ਵੱਡੀ ਰੇਡ ਜਿਹੜੀ ਹੈ ਉਹ ਪੁਲਿਸ ਦੀ ਪਈ ਹੈ। ਤੇ ਫਿਲਹਾਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਹਜੇ ਤੱਕ ਅ, ਪੁਲਿਸ ਦਾ ਬਿਆਨ ਨਹੀਂ ਆਇਆ ਤੇ ਜ਼ਰੂਰ ਜਿਹੜਾ ਅ, ਪੁਲਿਸ ਵੱਲੋਂ ਵੀ ਜਿਹੜੀ ਹੈ ਅਸੀਂ ਗੱਲਬਾਤ ਕਰਾਂਗੇ ਕਿ ਆਖਰਕਾਰ ਇੱਕ ਜਿਹੜੀ ਕੀ ਅ, ਜਿਹੜੀ ਰੇਡ ਮਾਰੀ ਹੈ ਉਸ ਦੇ ਵਿੱਚ ਕੀ ਜਿਹੜਾ ਇੱਥੋਂ ਬਰਾਮਦ ਹੋਇਆ ਤੇ ਜਿਹੜੀ ਰੇਡ ਹੈ ਵੱਜੀ ਹੈ, ਅ, ਕੀ ਕਾਰਨ ਹੋਇਆ ਰੇਡ ਦਾ। ਤੇ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਅਸੀਂ।
ਤੇ ਵੇਖ ਸਕਦੇ ਹੋ ਕਿ ਅ, ਜਿਹੜੇ ਅ, ਲੜਕੀਆਂ ਤੇ ਹੋਰ ਲੜਕੇ ਜਿਹੜੇ ਆ ਅ, ਫੜੇ ਗਏ ਨੇ। ਤੇ ਫਿਲਹਾਲ ਜਿਹੜੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਿਹਾ ਵਾਂ ਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅ, ਦੋ ਲੜਕੀਆਂ ਜਿਹੜੀਆਂ ਹੋਰ ਜਿਹੜੀਆਂ ਅੰਦਰੋਂ ਫੜੀਆਂ ਗਈਆਂ ਤੇ ਇੱਕ ਲੜਕਾ ਏ। ਤੇ ਫਿਲਹਾਲ ਜਿਹੜੀਆਂ ਮੈਂ ਤਸਵੀਰਾਂ ਤੁਹਾਨੂੰ ਦਿਖਾ ਰਹੀ ਹਾਂ ਕਿ ਕਿਸ ਤਰ੍ਹਾਂ ਜਿਹੜੀਆਂ R S ਹੋਟਲ ਦੇ ਵਿੱਚ ਜਿਹੜੀ ਵੱਡੀ ਰੇਡ ਵੱਜੀ ਹੈ ਤੇ ਉਹਦੇ ਵਿੱਚੋਂ ਜਿਹੜੀਆਂ ਸੱਤ ਲੜਕੀਆਂ ਜਿਹੜੀਆਂ ਅੰਦਰੋਂ ਫੜੀਆਂ ਗਈਆਂ ਨੇ। ਤੇ ਫਿਲਹਾਲ ਇੱਕ ਵੱਡੀ ਰੇਡ ਜਿਹੜੀ ਆ ਹੋਈ ਆ ਪ- ਪੁਲਿਸ ਦੀ, ਅ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਛੇ ਲੜਕੇ ਪਹਿਲੇ ਫੜੇ ਆ ਤੇ ਸੱਤ ਲੜਕੇ ਤੇ ਸੱਤ ਹੀ ਲੜਕੀਆਂ ਜਿਹੜੀਆਂ ਫੜੀਆਂ ਗਈਆਂ।
ਛੋਟੀ ਛੋਟੀ ਉਮਰ ਦੀਆਂ ਲੜਕੀਆਂ।
ਬਿਲਕੁਲ ਜਿਹੜੇ ਵੇਖਿਆ ਜਾਵੇ ਤੇ ਛੋਟੀ ਛੋਟੀ ਉਮਰ ਦੀਆਂ ਜਿਹੜੀਆਂ ਲੜਕੀਆਂ ਨੇ ਜਿਹੜੀਆਂ ਇੱਥੇ ਅ, ਅ, ਦੇਹ ਵਪਾਰ ਦਾ ਜਿਹੜਾ ਧੰਦਾ ਜਿਹੜਾ ਕਰਦੀਆਂ ਅ, ਫੜੀਆਂ ਗਈਆਂ ਨੇ। ਤੇ ਫਿਲਹਾਲ ਜਿਹੜੀਆਂ ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਵਾਂ ਤੇ ਇਹ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਿਹਾ ਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੀਆਂ ਲੜਕੀਆਂ ਇੱਥੋਂ ਫੜੀਆਂ ਗਈਆਂ ਨੇ, ਅ, ਬਿਲਕੁਲ ਜੇ ਉਮਰ ਦੀ ਗੱਲ ਕਰੀਏ ਤੇ ਉਮਰ ਕਾਫੀ ਛੋਟੀ ਲੱਗਦੀ ਹੈ। ਤੇ ਫਿਲਹਾਲ ਜਿਹੜੀਆਂ ਇੱਥੋਂ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਵਾਂ ਕਿ ਅ, ਲੜਕੇ ਅਤੇ ਲੜਕੀਆਂ ਫੜੀਆਂ ਗਈਆਂ ਤੇ ਜ਼ਰੂਰ ਗੱਲਬਾਤ ਕਰਾਂਗੇ। ਹੋਟਲ ਕੌਣ ਸਾ?
ਕਿਹੜਾ ਹੋਟਲ ਆ?
ਉੱਪਰ ਲੱਗਿਆ ਬੋਰਡ ਸਰ।
ਸਰ ਜੀ, ਤੁਸੀਂ ਦੱਸ ਦਿਓ ਨਾ, ਨਾਮ ਦੱਸ ਦਿਓ ਆਪਣਾ, ਆਪ ਆਪ ਨਾਮ ਦੱਸ ਦਿਓ ਨਾ, ਨਾਮ ਦੱਸ ਦਿਓ, ਹੋਟਲ ਦਾ ਕੀ ਨਾਮ ਹੈ?
ਸਰ, ਥੋੜਾ ਦੱਸ ਦਿਓ ਤੁਸੀਂ। ਇਹਨਾਂ ਦੀ ਆਈਡੀ ਆਈਡੀ ਵਗੈਰਾ ਨਹੀਂ ਸੀ? ਰੋ ਆਈਡੀ ਵਗੈਰਾ ਦੇ ਨਾਲ ਹੀ ਰਜਿਸਟਰ ਮੇਨਟੇਨ ਹੁੰਦੀ ਹੈ।
ਉਹ ਵੀ ਤਾਂ ਸਰ ਵੈਰੀਫਾਈ ਕਰ ਰਹੇ ਨਾ। ਉਹ ਸਰ ਵੈਰੀਫਾਈ ਕਰ ਰਿਹਾ ਰਜਿਸਟਰ ਦੇ ਨਾਲ।
ਸਰ, ਤੁਸੀਂ ਲੈ ਕੇ ਜਾ ਰਹੇ ਹੋ?
ਸਰ, ਕਿੰਨੇ ਫੜੇ ਗਏ ਟੋਟਲ? ਲੜਕੀਆਂ ਕਿੰਨੇ, ਲੜਕੇ ਕਿੰਨੇ ਆ?
ਸਾਡੇ ਨੂੰ ਦੱਸ, ਪਹਿਲਾਂ ਚਲ ਗਏ ਮੇਰੇ ਤੋਂ, ਪਤਾ ਨਹੀਂ ਮੈਨੂੰ ਯਾਦ।
ਸਰ, ਰਜਿਸਟਰਡ ਤੇ ਮੇਨਟੇਨ ਕੀਤਾ ਹੁੰਦਾ।
ਚੱਲ ਜਾ
ਸਾਰੇ ਅਡਲਟ ਹੈਗੇ ਕਿ ਨਾਬਾਲਿਗ ਵੀ ਹੈਗੀਆਂ ਕੁੜੀਆਂ ਵਿੱਚ?
ਸਰ, ਵੈਰੀਫਾਈ ਕਰ ਰਹੇ ਉਹਦੇ ਬਾਰੇ ਦੱਸ।
ਸਰ, ਵੈਰੀਫਾਈ ਤੇ ਤੁਸੀਂ ਲ- ਲਿਜਾਣ ਤੋਂ ਪਹਿਲਾਂ ਕਰਨਾ ਚਾਹੀਦਾ।
ਸਰ, ਬਿਲਕੁਲ ਜਾਣਕਾਰੀ ਤਾਂ ਥੋੜੀ ਦਵੋ ਨਾ ਕਿ ਰੇਡ ਮਾਰੀ ਹੈ।
ਵੈਰੀਫਾਈ ਲਿਜਾਣ ਤੋਂ ਪਹਿਲਾਂ ਕਰਨਾ ਚਾਹੀਦਾ। ਜਿਸ ਤਰ੍ਹਾਂ ਕਿ।
ਤੇ ਬਿਲਕੁਲ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅ, ਲੜਕੀਆਂ ਜਿਹੜੀਆਂ ਅ, ਸੱਤ ਲੜਕੀਆਂ ਜਿਹੜੀਆਂ ਛੋਟੇ ਉਮਰ ਦੇ ਜਿਹੜੇ ਲੜਕੀਆਂ ਫੜੀਆਂ ਗਈਆਂ, ਕੁਝ ਲੜਕੇ ਨਾਲ ਜਿਹੜੇ ਫੜੇ ਗਏ ਆ। ਤੇ ਫਿਲਹਾਲ ਦੇਖ ਸਕਦੇ ਹੋ ਕਿ R S ਹੋਟਲ ਦੇ ਵਿੱਚ ਜਿਹੜੀ ਹੈ ਵੱਡੀ ਰੇਡ ਹੋਈ ਆ, ਜਿਸ ਦੇ ਦ- ਦੌਰਾਨ ਇਹ ਜਿਹੜੀਆਂ ਇੱਥੋਂ ਲੜਕੀਆਂ ਲੜਕੇ ਬਰਾਮਦ ਹੋਏ ਨੇ। ਬਿਲਕੁਲ ਵੇਖ ਸਕਦੇ ਹੋ ਕਿ ਜਿਹੜੀਆਂ ਇੱਥੇ ਅ, ਉਮ ਛੋਟੀ ਉਮਰ ਦੀਆਂ ਜਿਹੜੇ ਲੜਕੀਆਂ ਇੱਥੋਂ ਫੜੀਆਂ ਗਈਆਂ ਨੇ ਤੇ ਜਿੱਦਾਂ ਲਗਾਤਾਰ ਇੱਥੇ ਜਿਹੜੀ ਆ ਵੱਡੀ ਰੇਡ ਹੋਈ ਹੈ ਤੇ ਜਿਹੜੇ ਛੋਟੀ ਉਮਰ ਦੀਆਂ ਲੜਕੀਆਂ ਅਤੇ ਲੜਕੇ ਜਿਹੜੇ ਇੱਥੇ ਉਹ ਬਰਾਮਦ ਹੋਏ ਨੇ। ਤੇ ਫਿਲਹਾਲ ਜਿਹੜੀਆਂ ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਵਾਂ ਤੇ ਜ਼ਰੂਰ ਇੱਥੇ ਦੇ ਜੇ ਲੋਕ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਇੱਕ ਵਾਰੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਭਾਜੀ, ਇੱਥੇ ਲਾਗੇ ਦੇ ਜੀ ਆ, ਇੱਥੇ ਪਹਿਲੇ ਵੀ ਚੱਲਦਾ ਸੀ ਕੀ ਕ- ਕੰਮ ਚੱਲਦਾ?
ਪਹਿਲੋਂ ਦਾ ਵੀ ਚੱਲਦਾ ਪਿਆ ਸੀ ਕੰਮ,
ਹਾਂਜੀ
ਤੇ ਅਸੀਂ ਮਹੱਲੇ ਵਾਲੇ ਇਤਰਾਜ਼ ਹੀ ਕਰਨ ਦੇ ਹਾਂ, ਤੇ ਉਹ ਪਹਿਲੋਂ ਹੀ ਇਹ ਕੰਮ ਹੋ ਗਿਆ।
ਹਾਂਜੀ।
ਅਸੀਂ ਰੋਜ਼ ਵੇਖਦੇ ਹਾਂ ਇਹ ਚੱਕਰ।
ਅੱਛਾ ਜੀ, ਤੇ ਕਿੰਨੇ ਲੜਕੀਆਂ ਇਸ ਟਾਈਮ ਇੱਥੇ ਜਿਹੜੀਆਂ ਫੜੀਆਂ ਗਈਆਂ?
ਇਹ ਟਾਈਮ ਤੇ ਉਹਨਾਂ ਨੇ ਪੰਜ ਲੜਕੀਆਂ ਖੜੀਆਂ ਨੇ, ਤੇ ਪਹਿਲੋਂ ਮੁੰਡੇ ਚਾਰ ਖੜੇ, ਇੱਕ ਮੁੰਡਾ ਹੁਣ ਖੜਿਆ, ਪੰਜ ਮੁੰਡੇ।
ਅੱਛਾ ਜੀ, ਤੇ ਕਾਫੀ ਦੇਰ ਦਾ ਇੱਥੇ ਕੰਮ ਚੱਲ ਰਿਹਾ ਸੀਗਾ ਜੀ?
ਆਹੋ, ਹੋ ਹੀ ਗਿਆ ਕੋਈ, ਜਦੋਂ ਦਾ ਹੋਟਲ ਖੁੱਲਿਆ ਉਦੋਂ ਦਾ ਚੱਲਣ ਡਿਆ।
ਕੀ ਲੱਗਦਾ ਕਿ ਫੜੀਆਂ ਗਈਆਂ ਨੇ, ਕੀ ਲੱਗਦਾ ਕਿ ਇਹ ਮਹੱਲਿਆਂ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਚੱਲਣਾ ਚਾਹੀਦਾ ਜੀ?
ਨਹੀਂ ਚੱਲਣਾ ਚਾਹੀਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਮੈਂ ਤੇ ਕਹਿੰਦਾ ਹੈ ਕਿ ਇਹ ਕੰਮ ਜਿਹੜਾ ਗੰਦ ਪੈਂਦਾ ਵਾ, ਇਹ ਖਤਮ ਹੀ ਹੋ ਜਾਏ।
ਠੀਕ ਹੈ ਜੀ। ਤੇ ਬਿਲਕੁਲ ਜਿੱਦਾਂ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਦੇਖ ਸਕਦੇ ਹੋ ਕਿ ਇੱਕ ਜਿਹੜੀ ਰੇਡ ਇੱਥੋਂ ਅ, ਵੱਡੀ ਰੇਡ ਹੋਈ ਹੈ, ਅ, ਲੋਕਾਂ ਵੱਲੋਂ ਜਿਹੜੇ ਆ ਅ, ਬੋਰਡ ਹੈ ਉਹ ਵੀ ਸੁੱਤੇ ਸੁੱਟੇ ਜਾ ਰਹੇ ਆ। ਜਿਵੇਂ ਦੇਖ ਸਕਦੇ ਹੋ ਕਿ ਹੋਟਲ ਦੇ ਜਿਹੜੇ ਆ ਬੋਰਡ ਆ ਸੁੱਟੇ ਗਏ ਆ। ਇੱਕ ਵਾਰੀ ਅ, ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ
ਜੇ ਗੰਦ
ਦੱਸੋ ਜੀ। ਵੇਖੋ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੋਹਲੀ ਸਾਹਿਬ।
ਕੋਈ ਹੁਣ ਨਿਕਲਿਆ ਅੰਦਰੋਂ, ਇਹੋ ਇਹੋ ਕੁਛ ਹੀ ਹੋਣ ਡਿਆ ਰੋਜ਼ ਦਿਹਾੜੀ ਇੱਥੇ, ਇਹੋ ਕੁਛ ਹੀ ਹੋਣ ਡਿਆ।
ਤੁਸੀਂ ਕਿੱਥੇ ਰਹਿੰਦੇ ਹੋ?
ਆਹ ਸਾਡਾ ਸਾਡਾ ਨਾਲ ਦਾ ਸਾਂਝੀ ਇਹ ਮੇਰਾ ਚਾਰ ਪੰਜ ਵਾਰੀ ਰੇਡ ਹੋ ਚੁੱਕੀ, ਉਸ ਤੋਂ ਬਾਅਦ ਵੀਹ ਵਾਰੀ ਅਸੀਂ ਫੜ ਚੁੱਕੇ ਇਹਨਾਂ ਨੂੰ।
ਵਾਰੀ ਰੇਡ ਹੋਈ ਹੋਟਲ 'ਚ? ਕੀ ਗਲਤ ਕੰਮ ਹੁੰਦੇ ਇੱਥੇ?
ਇਹੋ ਹੀ ਜੋ ਵੇਖਿਆ ਤੁਸੀਂ ਕੱਢਿਆ ਅੰਦਰੋਂ ਬਾਹਰ, ਇਹੋ ਕੁਛ ਹੀ ਇਹੋ ਕੁਛ ਹੀ ਹੋ ਰਿਹਾ।
ਲੜਕੇ ਲੜਕੀ?
ਆ ਬਸ ਇਹੋ ਕੁਛ, ਹੋਰ ਕੁਛ ਨਹੀਂ ਹੈਗਾ ਇੱਥੇ।
ਕਿੰਨਾ ਚਿਰ ਹੋ ਗਿਆ ਇਹ ਕੰਮ
ਕੋਈ ਟੂਰਿਸਟ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਸਿਰਫ ਇਹੋ ਕੁਛ ਹੀ ਹੈਗਾ ਜੀ।
ਕਿੰਨਾ ਚਿਰ ਹੋ ਰਿਹਾ ਜੀ ਇਹ ਕੰਮ?
ਇਹ ਜੂੰ ਦਾ ਖੁੱਲਿਆ ਉਦੋਂ ਦਾ ਹੀ ਸਾਲ ਹੋ ਗਿਆ।
ਸਾਲ ਹੋ ਗਿਆ। ਮਹੱਲੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ ਪਹਿਲੇ ਵੀ?
ਕੰਪਲੇਂਟ ਕੀ, ਅਸੀਂ ਬੜੀ ਵਾਰੀ ਇੱਥੇ ਬੋਲ ਚੁੱਕੇ ਹੋਏ ਆ। ਪੁਲਿਸ ਵਾਲੇ ਜਿਹੜੇ ਆਂਦੇ ਰੇਡ ਕਰਦੇ, ਉਹਨਾਂ ਨੂੰ ਵੀ ਕਹਿੰਦੇ ਵੀ ਗੰਦ ਪਿਆ, ਸਾਡੀ ਜਾਨ ਦੁਖੀ ਹੋਈ ਪਈ ਹੈ।
ਹੁਣ ਵੀ ਸਰ ਪੁਲਿਸ ਕੁਝ ਬੋਲ ਕੇ ਨਹੀਂ ਤਿਆਰ ਸੀ, ਕਹਿੰਦੀ ਵੈਰੀਫਾਈ ਕਰ ਰਹੇ। ਮੈਂ ਕਿਹਾ ਤੁਸੀਂ ਕੱਪੜੇ ਮੂੰਹ ਦੇ ਲੜਕੀ ਵਾਲੇ ਬੰਨੇ ਆ, ਤੇ ਹੁਣ ਇਹਦੀ ਕੱਚ ਵੈਰੀਫਾਈ ਰਹਿ ਗਈ ਹੈ, ਹੋਰ ਕੀ ਵੈਰੀਫਾਈ?
ਹਾਂ ਬਸ ਬਸ ਹਾਂ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਦੱਸੋ ਜੀ ਵਿੱਕੀ ਭਾਜੀ, ਇਹ ਵੀ ਸਾਹਮਣੇ
ਅਸੀਂ ਮੰਗ ਕਰਦੇ ਹਾਂ ਜੋ ਬਣਦੀ ਕਾਰਵਾਈ ਕੀਤੀ ਜਾਏ, ਸਾਡੇ ਮਹੱਲੇ 'ਚ ਗੰਦ ਪਿਆ ਇਹਨੂੰ ਬੰਦ ਕਰਾਇਆ ਜਾਏ, ਹੋਟਲ ਬੰਦ ਕਰਾਇਆ ਜਾਵੇ।
ਸੀਲ ਕੀਤਾ ਜਾਵੇ ਇਹਨੂੰ।
ਲੱਗਦਾ ਕਿ ਮਹੱਲਿਆਂ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਨਹੀਂ ਹੋਣੇ ਚਾਹੀਦੇ?
ਹਾਂਜੀ, ਕੀ ਕੀ ਮੰਗ
ਨਹੀਂ ਹੋਣੇ ਚਾਹੀਦੇ। ਨਜਾਇਜ਼ ਖੁੱਲਿਆ ਹੋਟਲ, ਨਾ ਕੋਈ ਪਾਸ ਹੈ ਨਾ ਕੁਛ, ਨਜਾਇਜ਼ ਖੁੱਲਿਆ ਹੋਇਆ। ਮਾਲਕ ਨੂੰ ਦੋ ਤਿੰਨ ਵਾਰੀ ਸਾਬੀ ਨਾਮ, ਮਾਲਕ ਨੂੰ ਦੋ ਤਿੰਨ ਵਾਰੀ ਫੋਨ ਕੀਤਾ, ਉਹ ਕਹਿੰਦਾ ਮੈਂ ਕਰਾ ਦਿੱਤਾ, ਉਹਦੇ ਨਾਲ ਗੱਲ ਕਰੋ। ਦੋ ਤਿੰਨ ਵਾਰੀ ਉਹਦੇ ਨਾਲ ਝਗੜਾ ਵੀ ਹੋਇਆ, ਥਾਣੇ ਥਾਣੇ ਵੀ ਹੋਏ ਆ, ਫਿਰ ਉਹੀ ਹਾਲ ਇਹਨਾਂ ਦਾ।
ਕਿੱਥੋਂ ਦਾ ਰਹਿਣ ਵਾਲਾ ਮਾਲਕ ਜੀ ਜਿਹੜਾ ਹੈ?
ਮਾਲਕ ਦੇ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ।
ਅੱਛਾ, ਤੇ ਜਦੋਂ ਤੁਹਾਡੀ ਪਹਿਲੇ ਵੀ ਝਗੜਾ ਹੋਰ ਵੀ ਕੋਈ ਕਾਰਵਾਈ ਨਹੀਂ ਪੁਲਿਸ ਨੇ ਸੁਣਿਆ ਨਹੀਂ ਕੁਝ ਵੀ?
ਉਦੋਂ ਉਦੋਂ ਕੁਛ ਉਦੋਂ ਕੋਈ ਕਾਰਵਾਈ ਨਹੀਂ, ਝਗੜਾ ਆਇਆ ਦੋ ਤਿੰਨ ਵਾਰੀ, ਉਹ ਬਾਅਦ 'ਚ ਫਿਰ ਆਪਣੇ ਥਾਣੇ ਗਏ, ਫਿਰ ਵਾਪਸ ਆ ਗਏ, ਕੋਈ ਗੱਲ ਨਹੀਂ।
ਕੀ ਲੱਗਦਾ ਕਿ ਜੇ ਹੋਟਲ ਇਸ ਤਰ੍ਹਾਂ ਮਹੱਲਿਆਂ ਦੇ ਵਿੱਚ ਹੋਣੇ ਨਹੀਂ ਚਾਹੀਦੇ ਜੀ?
ਨਹੀਂ ਹੋਣੇ ਚਾਹੀਦੀ ਜੀ, ਬੰਦ ਹੋਣੇ ਚਾਹੀਦੇ ਸੀਲ ਹੋਣਾ
ਸੀਲ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਸੀਲ ਕੀਤਾ ਜਾਵੇ।
ਸੀਲ ਕੀਤਾ ਜਾਵੇ, ਇਹਨੂੰ ਬੰਦ ਕੀਤਾ।
ਕਿੰਨੀ-
ਸਾਡੀ ਸਾਡੀ ਗੁੰਜਾਇਸ਼ ਮਹੱਲੇਦਾਰ ਨੇ ਇਕੱਠੇ ਹੋ ਕੇ ਅਸੀਂ ਆਪ ਬੰਦ ਕਰਾ ਦੇਣਾ।
ਕਿੰਨੀ ਵਾਰੀ ਰੇਡ ਸੀ ਪੁਲਿਸ ਦੀ? ਕਿੰਨੀ ਰੇਡ ਸੀ ਹੋਟਲ 'ਚ?
ਇਹ ਚੌ- ਚੌਥੀ ਰੇਡ ਸੀ, ਚੌਥੀ ਰੇਡ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਕਿਆ ਹੋਟਲ ਬੰਦ ਹੋਣਾ
ਬੰਦ ਹੋਣਾ ਚਾਹੀਦਾ ਭਾਜੀ, ਸੌ ਪਰਸੈਂਟ ਬੰਦ ਹੋਣਾ ਚਾਹੀਦਾ। ਸਾਰਾ ਮਹੱਲਾ ਇਹੋ ਹੀ ਕਹੇਗਾ ਭਾਜੀ, ਬੱਚੇ ਵਾਲੇ ਹੈਗੇ, ਪਰਿਵਾਰ ਵਾਲੇ ਸਾਰੇ ਹੈਗੇ ਆ, ਰੋਜ਼ ਇਹੀ ਕੁਛ ਹੀ ਹੈ।
ਹਾਂਜੀ ਹਾਂਜੀ ਹਾਂਜੀ, ਕੀ ਕਹਿੰਦੇ ਹੋ?
ਦਾ ਤਿੰਨ ਤਿੰਨ ਚਾਰ ਚਾਰ ਵੱਜ ਜਾਂਦੇ ਆ।
ਤੇ ਕੀ ਕੰਮ ਹੁੰਦਾ ਇੱਥੇ?
ਅਸੀਂ ਕਹਿਣਾ ਬੰਦ ਹੋਣਾ ਚਾਹੀਦਾ।
ਨਹੀਂ, ਇੱਥੇ ਕੀ ਕੰਮ ਹੁੰਦਾ? ਲੜਕਾ ਲੜਕੀ ਲੈ ਕੇ ਆਏ?
ਇਹ ਕੰਮ ਦੋ- ਦੋ ਨੰਬਰ ਦਾ ਹੀ ਚੱਲਣ ਡਿਆ, ਹੋਰ ਕਿਹੜਾ ਚੱਲਣਾ? ਫੈਮਿਲੀ ਵਾਲੇ ਨੇ ਤੇ ਆਣਾ ਨਹੀਂ ਇੱਥੇ। ਫੈਮਿਲੀ ਤੋਂ ਉੱਦਾਂ ਪਤਾ ਲੱਗ ਜਾਂਦਾ ਵਾ ਕਿ ਵਾਕਿਆ ਫੈਮਿਲੀ ਵਾਲਾ ਰਹਿਣ ਆਇਆ।
ਠੀਕ ਹੈ।
ਜਦੋਂ ਮੁੰਡੇ ਪਹਿਲੋਂ ਆਣ, ਕੁੜੀਆਂ ਬਾਅਦ ਚੋਂ ਆਣ।
ਹੋਟਲ ਦਿੱਤਾ ਜਾਂਦਾ ਔਰ ਉਹ ਪਾਰਕਿੰਗ ਬੜਾ ਕੁਝ ਦੇਖਿਆ ਜਾਂਦਾ, ਲੱਗਦਾ ਕਿ ਇਹਨਾਂ ਨੂੰ ਇਹ ਨਜਾਇਜ਼ ਹੀ ਸਰ ਪ੍ਰਸ਼ਾਸਨ ਵੱਲੋਂ ਵੀ ਲਾਇਸੈਂਸ ਮਿਲਦੇ ਆ।
ਬੜਾ ਕੁਝ ਦੇਖਿਆ ਜਾਂਦਾ। ਇਹ ਤੇ ਸਾਨੂੰ ਸਮਝ ਨਹੀਂ ਲੱਗੀ ਖੋਲਿਆ ਕਾਹਦੇ ਵਾਸਤੇ ਉਹਨਾਂ ਨੇ।
ਸਰ, ਤੁਹਾਨੂੰ ਲੱਗ ਹੀ ਗਿਆ, ਤੀਸਰੀ ਬੜੀ ਰੇਡ ਹੋ ਗਈ ਆ।
ਇਹ ਕੰਮ ਇਹ ਗਲਤ ਕੰਮ ਹੁੰਦਾ ਇੱਥੇ।
ਨੂੰ ਇਹ ਦੇਖ ਕੇ ਤੇ ਉਹ ਇਸ ਤਰ੍ਹਾਂ ਦੀ ਪਰਮਿਸ਼ਨ ਦੇਣੀ ਚਾਹੀਦੀ ਹੈ ਕਿ ਇਹਨਾਂ ਨੂੰ ਬਿਲਕੁਲ ਪਾਰਕਿੰਗ ਦੀ ਉਹ ਬਹੁਤ ਫੈਸਿਲਿਟੀਆਂ ਦੇਖਣੀਆਂ
ਪਰਮਿਸ਼ਨ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਜੀ। ਟੂਰਿਸਟ ਇੱਥੇ ਹੈ ਹੀ ਕੋਈ ਨਹੀਂ, ਕੰਮ ਹੀ ਦੋ ਨੰਬਰ ਦਾ ਚੱਲ ਰਿਹਾ। ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੀਆਂ ਕੁੜੀਆਂ ਮੁੰਡੇ ਹੁੰਦੇ ਸਾਰੇ।
ਹਾਂਜੀ ਹਾਂਜੀ, ਸਾਰੇ ਵੇਖੋ ਰਿਹਾਇਸ਼ੀ ਘਰ ਹੈ, ਪਰਿਵਾਰ ਵਾਲੇ ਘਰ ਹੈ, ਭੈਣਾਂ ਸਾਰੀਆਂ ਭ- ਮਾਵਾਂ ਭੈਣਾਂ ਨੇ, ਬੱਚੇ ਨੇ ਇੱਥੇ, ਕੀ ਅਸਰ ਪਏਗਾ ਸਾਰਿਆਂ ਤੇ?
ਲੱਗਦਾ ਕਿ ਇਹ ਹੋਟਲ ਬੰਦ ਹੋਣਾ ਚਾਹੀਦਾ ਜੀ?
ਭਾਜੀ ਲੱਗਦਾ ਕਿ ਹੰਡਰਡ ਪਰਸੈਂਟ ਬੰਦ ਹੋਣਾ ਚਾਹੀਦਾ।
ਠੀਕ ਹੈ। ਤੇ ਬਿਲਕੁਲ ਜਿੱਦਾਂ ਵੇਖ ਸਕਦੇ ਹੋ ਕਿ ਭ- ਇੱਥੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਕਿ ਜਿਹੜਾ ਵੱਡੀ ਇੱਕ ਰੇਡ ਪਈ ਆ, ਤੇ ਜਿਵੇਂ ਉਹਨਾਂ ਦੱਸਣਾ ਕਿ ਤੀਜੀ ਚੌਥੀ ਵਾਰ ਰੇਡ ਪੈ ਚੁੱਕੀ ਆ, ਪਰ ਫਿਰ ਵੀ ਵੀ ਅ, ਪੁਲਿਸ ਵੱਲੋਂ ਕੋਈ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ। ਤੇ ਜਿਵੇਂ ਲੋਕਾਂ ਦਾ ਕਹਿਣਾ ਕਿ ਜਿਹੜਾ ਇਹ ਹੋਟਲ ਹੈ ਇਹ ਪ੍ਰੋਪਰ ਤੌਰ ਤੇ ਬੰਦ ਹੋਣਾ ਚਾਹੀਦਾ, ਕਿ ਜਿੱਦਾਂ ਤੁਹਾਨੂੰ ਦਿਖਾਇਆ ਕਿ ਇੱਥੇ ਅ, ਸੱਤ ਲੜਕੀਆਂ ਤੇ ਸੱਤ ਅੱਠ ਲੜਕੇ ਜਿਹੜੇ ਆ ਬਰਾਮਦ ਹੋਏ ਆ, ਬਿਲਕੁਲ ਛੋਟੀ ਉਮਰ ਦੇ ਨਾਬਾਲਗ ਜਿਹੜੇ ਆ ਅ, ਲੜਕੀਆਂ ਲੜਕੇ ਇੱਥੋਂ ਜਿਹੜੇ ਫੜੇ ਗਏ ਨੇ। ਤੇ ਫਿਲਹਾਲ ਅ, ਜਿਹੜੀ ਇੱਕ ਵੱਡੀ ਪੁਲਿਸ ਦੀ ਰੇਡ ਹੋਈ ਆ ਰਾਣੀ ਬਾਜ਼ਾਰ ਸ਼ਰੀਕਪੁਰਾ ਦੇ ਵਿੱਚ, ਤੇ ਜਿਵੇਂ ਲੋਕਾਂ ਦੀ ਜਿਹੜੀ ਗੱਲਬਾਤ ਤੁਹਾਨੂੰ ਸੁਣਾਈ ਹੈ, ਤੇ ਬਿਲਕੁਲ ਇਸ ਤਰ੍ਹਾਂ ਦੀ ਹੋਰ ਵਧੇਰੀ ਜਾਣਕਾਰੀ ਲਈ ਜੁੜੇ ਰਹੋ ਸਾਡੇ ਨਾਲ। ਅੰਮ੍ਰਿਤਸਰ ਤੋਂ ਸੁਖਵਿੰਦਰ ਕੋਹਲੀ ਦੀ ਖਾਸ ਰਿਪੋਰਟ। ਧੰਨਵਾਦ।